ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਭਾਣਾ। ਭਾਣੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਗਾਂ ਵਿਕਾਊ ਆ ਬਾਈ ਹੁਣਿਆਂ ਦੀ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਡਿਮਾਂਡ ਕਰਦੇ ਆ, ਸਾਰੀ ਗੱਲਬਾਤ ਆਪਾਂ ਮਾਲਕਾਂ ਦੇ ਨਾਲ ਕਰ ਲੈਣੀ ਆ ਮਿੱਤਰੋ। ਆਓ ਮਿਲਦੇ ਆ, ਪਹਿਲਾਂ ਡਿਟੇਲ ਜਾਣਦੇ ਆ, ਫਿਰ ਇਹਨੂੰ ਆਪਾਂ ਤੋਰ ਫੇਰ ਕੇ ਵੇਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਸਿਹਤਾਂ ਦੇ ਪਰਿਵਾਰ ਵੀਰੇ?
ਸਾਰੇ ਠੀਕ ਠਾਕ, ਵਧੀਆ, ਸੁਣਾਓ ਜੀ।
ਚਲੋ ਸ਼ੁਕਰ। ਨਾਮ ਦੱਸ ਦਈਏ ਕਿਰਾਂ ਦੀ ਵੀਰੇ ਇੱਕ ਵਾਰੀ?
ਨਾਂ ਗੁਰਵਿੰਦਰ ਸਿੰਘ ਜੀ।
ਠੀਕ ਆ ਵੀਰੇ, ਗੁਰਵਿੰਦਰ ਸਿੰਘ।
ਹਾਂਜੀ ਹਾਂਜੀ।
ਗੁਰਵਿੰਦਰ ਬਾਈ, ਘਰ ਆਪਣਾ ਆ ਗਿਆ ਬਾਹਰ ਖੇਤਾਂ ਦੇ ਵਿੱਚ ਹਨਾ?
ਹਾਂਜੀ ਹਾਂਜੀ, ਪਿੰਡ ਪਾ ਇਹ ਭਾਣੇ ਪਿੰਡ ਵਾਲੀ ਕਰਾਊਨ ਪੈਲਸ ਜਿਹੜਾ ਪੈਲਕਨ ਪਲਾਜ਼ੇ ਤੋਂ ਆਉਂਦਾ, ਇੱਕ ਘਰ ਭੁ- ਭੁੱਲਰਾਂ ਦਾ ਪੁੱਛ ਲਓ।
ਇਹ ਕਿਹੜਾ ਰਾਹ ਵੱਜਦਾ ਬਾਈ? ਠੀਕ ਆ ਵੀਰੇ, ਭੁੱਲਰਾਂ ਦੇ ਘਰਾਂ ਦੇ ਹਨਾ। ਠੀਕ ਆ।
ਹਾਂਜੀ ਹਾਂਜੀ।
ਅੱਛਾ ਵੱਡੇ ਬਾਈ, ਜਿਹੜੀ ਗਾਂ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂਣਾ ਨੇ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਆ, ਕਿੰਨੇ ਦਿਨ ਬਾਕੀ ਆ ਵੀਰੇ ਇਹਦੇ?
ਇਹ ਲੈ ਹੀ ਜਾਊਗਾ, ਸੱਤ ਅੱਠ ਦਿਨ ਤਾਂ ਅਜੇ ਰਹਿੰਦੇ ਜੀ।
ਲੈ ਜੂਗੀ। ਕਿੰਨਾ ਕੁ ਦੁੱਧ ਚੋਇਆ ਹੋਇਆ ਪਹਿਲੇ ਸੂਏ ਵੀਰੇ?
ਪਹਿਲੇ ਸੂਏ ਨੇ ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ ਹੈਗਾ ਵਧੀਆ।
ਠੀਕ ਆ ਵੀਰੇ, ਚੋਣ ਚਾਣ ਨੂੰ ਠੰਡੀ ਆ ਵੀਰੇ?
ਹਾਂਜੀ। ਜਮਾਂ ਜੀ, ਭਾਵੇਂ ਜੂੜ ਪਾਓ ਨਾ ਪਾਓ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬਹਿ ਕੇ ਚੋਲੋ।
ਠੀਕ ਆ ਵੀਰੇ, ਠੀਕ ਆ ਬਾਈ, ਓਕੇ।
ਹਾਂਜੀ।
ਅੱਛਾ ਰੇਟ ਕੀ ਰਹੂਗਾ ਬ੍ਰਦਰ ਇਹਦਾ?
ਰੇਟ ਇਹਦਾ ਪਚਵੰਜਾ ਹਜ਼ਾਰ ਕਰਦੇ ਆ ਜੀ, ਮਾਣ ਤਾਨ ਕਰਦਾ ਜੀ।
ਮਾਣ ਤਾਣ ਵਿੱਚੋਂ ਬਾਈ ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਖੋਲੀ। ਲੈ ਵੀ ਮਿੱਤਰੋ, ਦੂਜਾ ਸੂਆ ਸੂਣਾ ਵਾ, ਸੂਣ ਦੇ ਵਿੱਚ ਹਫਤਾ ਪੰਜ ਸੱਤ ਦਿਨ ਹਜੇ ਬਾਕੀ ਆ। ਤਿਆਰੀ ਦੇ ਵਿੱਚ ਮੁਕੰਮਲ ਆ ਬਿਲਕੁਲ ਵੈੜ, ਓਕੇ ਦੀ ਰਿਪੋਰਟ ਆ। ਥਣ ਲੇਵੇ ਦੀ ਸਾਫ਼ ਤੇ ਸੁਥਰੀ ਆ ਮਿੱਤਰੋ। ਹਜੇ ਇਹਨੇ ਕਰਮ ਵਾਲੀ ਨੇ ਜਿਵੇਂ ਜਿਵੇਂ ਤਿਆਰ ਹੋਣਾ ਉਵੇਂ ਉਵੇਂ ਇਹਨੇ ਲੇਵੇ ਦਾ ਡਿਜ਼ਾਈਨ ਵੀ ਬਦਲਣਾ, ਡੁੱਸ ਵੀ ਬਦਲਣੀ ਆ, ਸਾਰਾ ਕੁਝ ਇਹਨੇ ਜਿਵੇਂ ਜਿਵੇਂ ਤਿਆਰ ਹੋਣਾ ਉਵੇਂ ਉਵੇਂ ਹੁੰਦਾ, ਕਿਉਂਕਿ ਗਾਂ ਘੰਟਿਆਂ 'ਚ ਤਿਆਰ ਹੋ ਜਾਂਦੀ ਹੁੰਦੀ ਹੈ ਤੇ ਗਾਂ ਦਿਨ ਵੀ ਲੈ ਜਾਂਦੀ ਹੁੰਦੀ। ਗਾਂ ਦਾ ਕੋਈ ਪਤਾ ਨਹੀਂ ਹੁੰਦਾ, ਗਾਂ ਟਿਕੀ ਟਿਕਾਈ ਰਵੇ ਤਾਂ ਕਈ ਵਾਰੀ ਦਸ ਦਸ ਦਿਨ ਕੱਢ ਜਾਂਦੀ ਹੈ ਤੇ ਗਾਂ ਹਿੱਲ ਜੇ ਤਾਂ ਮਿੱਤਰੋ ਸੱਤ ਸੱਤ ਦਸ ਦਸ ਦਿਨ ਲੈਣ ਲੈਣ ਵਾਲੀ ਗਾਂ ਜਿਹੜੀ ਉਹ ਮਿੱਤਰੋ ਇੱਕ ਦਿਨ ਦੇ ਵਿੱਚ ਸੂ ਪੈਂਦੀ ਆ। ਜੇ ਟਿਕੀ ਰਹੀ ਤਾਂ ਇਹਦੇ ਤੇ ਇਹਦੇ ਤੇ ਡਿਪੈਂਡ ਆ, ਜੇ ਨਾ ਟਿਕੀ ਤਾਂ ਇਹਦੇ ਤਾਂ, ਕਿਉਂਕਿ ਇੱਥੇ ਖੜੀ ਆ, ਇੱਥੇ ਹਜੇ ਟਿਕੀ ਹੋਈ ਆ ਕਰਮਾਂ ਵਾਲੀ। ਲੈ ਵੀ ਪੁੱਤ, ਥਣ ਨਜ਼ਦੀਕ ਤੋਂ ਕਰਕੇ ਜ਼ਰੂਰ ਵਿਖਾ ਦੀ ਇੱਕ ਵਾਰੀ ਨੇੜੇ ਕਰਕੇ ਇਹਦੇ, ਜਿਹੜਾ ਕੰਮ ਮੇਨ ਆ, ਕਿਉਂਕਿ ਥਣ ਵਿਖਾਉਣੇ ਜ਼ਰੂਰੀ ਆ, ਕਿਉਂਕਿ ਹਰ ਪੱਖ ਦੇ ਵਿੱਚੋਂ ਵੈੜ ਦੀ ਜਿਹੜੀ ਕੁਆਲਿਟੀ ਹੁੰਦੀ ਆ, ਖੜੇ ਕੋਲੇ ਤੋਂ ਪਸ਼ੂ ਲੱਗਦਾ ਪਤਾ ਵੀ ਕੀ ਚੀਜ਼ ਆ। ਕਿਉਂਕਿ ਜੇ ਆਪਾਂ ਵੀਡੀਓ ਦਾ ਮਤਲਬ ਇਹ ਹੁੰਦਾ ਵੀ ਇੱਕ ਟ੍ਰੇਲਰ ਪਿਕਚਰ ਤੁਸੀਂ ਆਪ ਵੇਖਣੀ ਹੁੰਦੀ ਆ। ਕਈ ਵਾਰੀ ਬੰਦੇ ਵੀਡੀਓ ਤੇ ਕਹਿ ਦਿੰਦੇ ਪਸ਼ੂ ਐ, ਇਹ ਕੈਮਰੇ ਦੀ ਅੱਖ ਹੁੰਦੀ ਆ ਮਿੱਤਰੋ। ਕਈ ਵਾਰੀ ਚੰਗਾ ਪਸ਼ੂ ਆ ਜਿਹੜਾ ਥੋੜ੍ਹਾ ਜਿਹਾ ਕਮਜ਼ੋਰ ਦਿਖਾ ਜਾਂਦਾ ਹੁੰਦਾ ਤੇ ਕਈ ਵਾਰੀ ਕੈਮਰਾ ਜਿਹੜਾ ਕਮਜ਼ੋਰ ਪਸ਼ੂ ਹੁੰਦਾ ਉਹ ਥੋੜ੍ਹਾ ਜਿਹਾ ਨਿੱਗਰ ਦਿਖਾ ਜਾਂਦਾ ਹੁੰਦਾ, ਕੈਮਰੇ ਦੀ ਅੱਖ ਤੇ ਡਿਪੈਂਡ ਹੁੰਦਾ ਹੁੰਦਾ ਮਿੱਤਰੋ। ਵੈਸੇ ਕੋਸ਼ਿਸ਼ ਕਰੀਦੀ ਆ ਪਸ਼ੂ ਤੋਂ ਵੀਹ ਮੀਟਰ ਦੀ ਦੂਰੀ ਬਣਾ ਕੇ ਵੀਡੀਓ ਕਵਰ ਕਰੀਏ, ਨਜ਼ਦੀਕ ਤੋਂ ਵੀਡੀਓ ਕਵਰ ਕਰਨ ਦੀ ਘੱਟ ਕੋਸ਼ਿਸ਼ ਕਰੀਦੀ ਹੈ ਤਾਂ ਕਿ ਤੁਹਾਨੂੰ ਕਲੀਅਰ ਪਤਾ ਲੱਗ ਸਕੇ। ਲੈ ਵੀ ਮਿੱਤਰੇ, ਨੰਬਰ ਆਪਣਾ ਸਾਂਝਾ ਕਰੀ ਵੀਰੇ ਕਰਾਂ।
ਇਕਿਆਸੀ ਨੌ ਅਠਤਾਲੀ ਉਨਾਹਠ ਦੋ ਅਠਾਰਾਂ, ਇਕਿਆਸੀ ਨੌ ਅਠਤਾਲੀ ਉਨਾਹਠ ਦੋ ਅਠਾਰਾਂ।
ਜੀ, ਇੱਕ ਵਾਰੀ ਹੋਰ ਬੋਲ ਦਿਓ ਵੀਰੇ। ਜੀ, ਠੀਕ ਹੈ ਵੀਰੇ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਗੱਲਬਾਤ ਮਿੱਤਰੋ। ਪਿੰਡ ਆ ਭਾਣਾ, ਜ਼ਿਲ੍ਹਾ ਵਾ ਫਰੀਦਕੋਟ।